ਮੈਂ Dev karan. ਤੇ ਜਿਵੇਂ ਕਿ ਤੁਹਾਨੂੰ ਪਤਾ ਕਿ ਸਿੱਧੂ ਮੂਸੇ ਵਾਲੇ ਦੇ ਘਰੇ ਪਰਿਵਾਰ ਦੇ ਵਿੱਚ ਇੱਕ ਵਾਰ ਫੇਰ ਸ਼ੁਭੜੀਪ ਸਿੰਘ ਸਿੱਧੂ ਮੂਸੇ ਵਾਲਾ ਆਇਆ। ਉਹਦੇ ਫੈਨ ਤੇ ਪਰਿਵਾਰ, ਜੋ ਦੋਸਤ ਮਿੱਤਰ ਜੋ ਵੀ ਹੈ, ਉਹਨਾਂ ਨੂੰ ਇਹੀ ਉਮੀਦ ਹੈ ਕਿ ਸ਼ੁਭੜੀਪ ਸਿੰਘ ਸਿੱਧੂ ਮੂਸੇ ਵਾਲਾ ਫੇਰ ਆਇਆ। ਲੰਬੇ ਸਮੇਂ ਤੋਂ ਘਰ ਦੇ ਵਿੱਚ ਖੁਸ਼ੀ ਆਈ ਹੈ ਤੇ ਬਹੁਤ ਸਾਰੇ ਲੋਕ ਮਿਲਣ ਆ ਰਹੇ ਆ। ਹਸਪਤਾਲ ਦੇ ਵਿੱਚ ਹੀ ਹੈ ਹਜੇ ਪਰਿਵਾਰ, ਮਾਤਾ ਉਹਨਾਂ ਦੇ ਹਜੇ ਰੈਸਟ ਤੇ ਹੈ, ਬੈੱਡ ਰੈਸਟ ਤੇ ਹੈ ਡਾਕਟਰਾਂ ਦੇ ਰਿਕਮੈਂਡੇਸ਼ਨ ਦੇ ਵਿੱਚ, ਤੇ ਉੱਥੇ ਮਿਲਣ ਲੋਕ ਆ ਰਹੇ ਆ, ਉਹਨਾਂ ਦੇ ਫੈਨ ਵੀ ਆ ਰਹੇ ਆ। ਅੱਜ ਸਾਡੇ ਨਾਲ ਇੱਕ ਹੋਰ ਲੜਕਾ ਆਇਆ, ਨੌਜਵਾਨ ਆਇਆ, ਕੱਟੜ ਫੈਨ ਹੈ ਸਿੱਧੂ ਮੂਸੇ ਵਾਲੇ ਦਾ। ਕਿੱਡਾ ਕੁ ਫੈਨ ਆ, ਅਸੀਂ ਦੱਸਦੇ ਆ, ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਤਾਂ ਬਾਈ ਦਾ ਨਾਮ?
ਨਾਮ ਹੁਸਨ ਅਲਫਾਜ਼ ਹੈ ਜੀ।
ਹੁਸਨ ਅਲਫਾਜ਼। ਹੁਸਨ, ਕੀ ਕਰਦੇ ਹੋ ਬਾਈ ਤੁਸੀਂ?
ਮੈਂ ਸਟੱਡੀ ਕਰਦਾ ਪਿਆ ਜੀ।
ਅੱਛਾ, ਤੁਸੀਂ ਸਿੱਧੂ ਮੂਸੇ ਵਾਲੇ ਦੇ ਫੈਨ ਹੋ?
ਹਾਂਜੀ, ਹੋਏ ਆ ਜੀ। SYL ਗਾਣਾ ਆਇਆ ਸੀ, ਉਹਦੇ ਵਿੱਚ ਵੀ ਕਾਫੀ ਬੋਲ ਸੱਚ ਹੋਏ ਨੇ, ਯਾਨੀ ਕਿ ਕਾਫੀ ਗਾਣੇ ਆ ਜਿਹੜੇ ਬਿਲਕੁਲ ਸੱਚ ਹੋਏ ਨੇ ਬਾਈ ਜੀ ਦੇ ਜੀ।
ਤੁਸੀਂ ਮਤਲਬ ਲਿਖਿਆ, ਪਹਿਲਾਂ ਤੁਹਾਡਾ ਗਾਣਾ ਆਇਆ ਕੋਈ?
ਨਹੀਂ, ਪਹਿਲਾਂ ਮੇਰਾ ਗਾਣਾ ਕੋਈ ਨਹੀਂ ਆਇਆ ਜੀ। ਬਸ ਪਹਿਲਾ ਗਾਣਾ ਆਪਣਾ ਮੇਰਾ ਸੁਪਨਾ ਹੀ ਹੋ ਗਿਆ ਜੀ। ਜਦੋਂ ਤੋਂ ਬਾਈ ਜੀ ਨਾਲ ਘਟਨਾ ਹੋਈ ਹੈ, ਪਹਿਲਾਂ ਮੇਰਾ ਸੁਪਨਾ ਹੀ ਹੋ ਗਿਆ ਕਿ ਪਹਿਲਾ ਗਾਣਾ ਮੈਂ ਬਾਈ ਜੀ ਨੂੰ ਟ੍ਰਿਬਿਊਟ ਕਰਨਾ ਤੇ ਬਾਈ ਜੀ ਨੂੰ ਹੀ ਜਿਹੜਾ ਡੈਡੀਕੇਟ ਕਰਨਾ ਗਾਣਾ ਆਪਾਂ।
ਕਿਹੜਾ ਗਾਣਾ ਦੱਸੋ, ਸੁਣਾਓਗੇ ਦੋ ਬੋਲ?
ਹਾਂਜੀ, ਹਾਂਜੀ, ਦੋ ਚਾਰ ਬੋਲ ਮੈਂ ਤੁਹਾਨੂੰ ਗਾ ਕੇ ਸੁਣਾ ਦਿੰਦਾ ਉਸ ਗਾਣੇ ਦੇ।
ਗਾ ਕੇ ਸੁਣਾਇਓ ਜਿਵੇਂ ਉਸ ਸੁਰ ਦੇ ਵਿੱਚ। ਐਂ ਸੋਚੋ ਵੀ ਬਾਈ ਮੂਸੇਵਾਲਾ ਸੁਣੀ ਜਾਂਦਾ।
ਬਸ ਠੀਕ ਹੈ ਜੀ, ਆਪਾਂ ਦੋ ਚਾਰ, ਠੀਕ ਹੈ ਜੀ, ਦੋ ਚਾਰ ਦਰਸ਼ਕ ਵੀਰੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਹੈ, ਉਧਰ ਕੈਮਰੇ 'ਚ ਦਰਸ਼ਕਾਂ ਨੂੰ ਸੁਣਾ ਦਿਓ ਤੇ ਦੇਖ ਕੇ।
ਤੇ ਮੈਂ ਦੋ ਚਾਰ ਜਿਹੜੇ ਆ ਤੁਹਾਨੂੰ ਬੋਲ ਉਸ ਗਾਣੇ ਦੇ ਸੁਣਾ ਦੇਣਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੁਸੀਂ। ਤੇ ਗਾਣੇ ਦੇ ਬੋਲ ਕੁਝ ਇਸ ਤਰ੍ਹਾਂ ਜੀ। ਹੋ ਤੇਰੇ ਜਿਹਾ ਜੰਮਣਾ ਨੀ ਗਾਉਣ ਵਾਲੇ ਬਹੁਤ ਨੇ, ਦੁਨੀਆ ਹਲਾਤੀ ਜੱਟਾ ਹੋਈ ਤੇਰੀ ਮੌਤ ਨੇ। ਤੇਰੇ ਜਿਹਾ ਜੰਮਣਾ ਨੀ ਗਾਉਣ ਵਾਲੇ ਬਹੁਤ ਨੇ, ਦੁਨੀਆ ਹਲਾਤੀ ਜੱਟਾ ਹੋਈ ਤੇਰੀ ਮੌਤ ਨੇ। ਦਿਲ ਵਿੱਚ ਤੇਰੇ ਲਈ ਪਿਆਰ ਬੜਾ ਏ, ਦੇਖ ਤੇਰੀ ਯਾਦ ਵਿੱਚ ਗਾਣਾ ਗਾ ਲਿਆ। ਨਾਟ 11 ਜਾਂਦਾ ਜਦੋਂ ਦੇਖਾਂ ਰੋਡ ਤੇ ਤੇਰੀ, ਮੱਲੋ ਮੱਲੀ ਯਾਦ ਆ ਜੇ ਮੂਸੇ ਵਾਲਿਆ, ਤੇਰੀ ਮੱਲੋ ਮੱਲੀ ਯਾਦ ਆ ਜੇ ਮੂਸੇ ਵਾਲਿਆ। ਨਾਟ 11 ਜਾਂਦਾ ਜਦੋਂ ਦੇਖਾਂ ਰੋਡ ਤੇ ਤੇਰੀ, ਮੱਲੋ ਮੱਲੀ ਯਾਦ ਆ ਜੇ ਮੂਸੇ ਵਾਲਿਆ।
ਮੇਰਾ ਗਾਣਾ ਹੀ ਤੁਹਾਡੇ ਦਿਲ ਦੇ ਜਜ਼ਬਾਤ ਹੈ, ਤੁਸੀਂ ਇਮੋਸ਼ਨ ਵੀ ਗਾਉਂਦੇ ਹੋ, ਸੁਪਨਾ ਸੀਗਾ ਉਹ ਪੂਰਾ ਹੋਊਗਾ।
ਹਾਂਜੀ, ਇਹ ਦਿਲ ਦੇ ਜਜ਼ਬਾਤ ਹੀ ਹੈ ਜੀ ਬਸ। ਉਹ ਪੂਰਾ ਹੋ, ਹਾਂਜੀ ਹੋਊਗਾ ਜੀ, ਜ਼ਰੂਰ ਹੋਊ,
ਕਿਸ ਤਰ੍ਹਾਂ ਲੱਗਦਾ ਵੀ ਉਸੇ ਤਰ੍ਹਾਂ ਫਿਰ ਇੱਕ ਵਾਰੀ ਫਿਰ ਦੁਨੀਆ ਤੇ ਛਾਊਗਾ ਬਾਈ?
ਜ਼ਰੂਰ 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 ਹੋਊਗਾ ਜੀ, ਜ਼ਰੂਰ ਹੋਊਗਾ। ਆਉਣ ਵਾਲੇ 10-15 ਸਾਲਾਂ ਦੇ ਵਿੱਚ ਤੁਸੀਂ ਦੇਖਿਓ ਜੇ, ਬਚਪਨ ਤੋਂ ਹੀ ਬਾਈ ਨੇ ਮੱਲਾਂ ਮਾਰਨੀਆਂ ਦੁਬਾਰਾ ਜੀ, ਫੇਰ ਤੁਸੀਂ ਦੇਖਿਓ ਉਸੇ ਨਾਮ ਨਾਲ ਮੱਲਾਂ ਵੱਜਣਗੀਆਂ, ਉਹੀ ਪੰਜਾਬ ਦਾ ਨਾਮ ਦੇਖਿਓ ਤੁਸੀਂ ਸਿਖਰਾਂ ਤੇ ਜਾਊਗਾ ਤੇ ਸਿੱਧੂ ਮੂਸੇਵਾਲੇ ਦੇ ਨਾਮ ਤੋਂ ਜਾਊਗਾ ਜੀ। ਹਾਂਜੀ ਹਾਂਜੀ ਹਾਂਜੀ, ਮੈਨੂੰ ਪਤਾ ਜੀ, ਹਾਂਜੀ ਹਾਂਜੀ, ਮੈਂ ਦੇਖਿਆ ਜੀ ਸਾਰਾ।
ਤੁਹਾਨੂੰ ਪਤਾ ਨਾਮ ਫਿਰ ਉਹੀ ਰੱਖਤਾ ਘਰਦਿਆਂ ਨੇ, ਪਰਿਵਾਰ ਨੇ, ਸ਼ੁਭਦੀਪ ਸਿੰਘ।
ਪਹਿਲਾਂ ਵੀ ਮੈਂ ਮਿਲ ਕੇ ਗਿਆ, ਕੱਲ੍ਹ ਵੀ ਇੱਥੇ ਹਸਪੀਟਲ ਦੇ ਵਿੱਚ ਹੀ ਮੈਨੂੰ ਲਾਗੇ ਪੈਂਦਾ ਜਿੰਦਲ ਹਸਪੀਟਲ, ਤੇ ਅੱਜ ਵੀ ਮੈਂ ਮਿਲਣ ਆਇਆ ਜੀ ਦੁਬਾਰਾ ਬਾਪੂ ਜੀ ਨੂੰ।
ਘਰਦਿਆਂ ਨੂੰ ਮਿਲੇ
ਆ ਦੁਬਾਰਾ ਮਿਲਣਾ ਜੀ ਹੁਣ ਬਸ ਮੈਂ।
ਜੀ? ਕਿਵੇਂ ਲੱਗਾ ਜਦੋਂ ਉਸ ਟਾਈਮ ਉਹ ਵਾਕਾ ਹੋਇਆ ਸੀਗਾ? ਆਪਾਂ ਜੇਕਰ ਆਪਾਂ ਦੁਬਾਰਾ ਕਰਨਾ ਚਾਹਾਂਗਾ ਇਹੀ ਜਿਹੀ।
ਉਸ ਟਾਈਮ ਪਹਿਲਾਂ ਤਾਂ ਜੀ ਵੀ ਯਾਨੀ ਕਿ ਸੱਚ ਨਹੀਂ ਹੋ ਰਿਹਾ ਸੀਗਾ, ਲੱਗ ਨਹੀਂ ਰਿਹਾ ਸੀ ਅੱਖਾਂ ਨੂੰ ਕਿ ਸੱਚ ਇਹ ਹੈਗਾ ਗਾ। ਫਿਰ ਇੱਕ ਖਬਰ ਵੇਖੀ, ਦੋ ਖਬਰ ਦੇਖੀਆਂ, ਉਹਨਾਂ ਤੇ ਵੀ ਸੱਚ ਨਹੀਂ ਹੋਇਆ। ਫਿਰ ਸਾਰੀਆਂ ਖਬਰਾਂ ਦੇਖੀਆਂ, ਫਿਰ ਕਿਤੇ ਜਾ ਕੇ ਸੱਚ ਹੁੰਦਾ ਦਿਖਾਈ ਦਿੱਤਾ ਕਿ ਬਾਈ ਸਿੱਧੂ ਮੂਸੇ ਵਾਲਾ ਹੈਗਾ। ਵੈਸੇ ਤਾਂ ਸਾਡੇ ਦਿਲਾਂ ਦੇ ਵਿੱਚ ਜਿਉਂਦਾ ਸੀਗਾ ਬਾਈ, ਪਰ ਹੁਣ ਯਾਨੀ ਕਿ ਤਨਦੇਹੀ ਦੇ ਰੂਪ ਵਿੱਚ ਵੀ ਸਾਡੇ ਦਰਮਿਆਨ ਬਾਈ ਆ ਗਿਆ ਜੀ।
ਚਲੋ, ਤੁਹਾਡਾ ਜਿਹੜਾ ਗੀਤ ਹੈ ਕਦੋਂ ਕੁ ਰਿਲੀਜ਼ ਕਰਨਾ ਤੁਸੀਂ ਇਹ?
ਬਸ ਇਹ ਗੀਤ ਜਲਦੀ ਜੀ ਆ 1-1.5 ਮਹੀਨੇ ਦੇ ਵਿੱਚ ਵਿੱਚ ਰਿਲੀਜ਼ ਕਰਦੇ ਹਾਂ ਜੀ ਆਪਾਂ।
ਠੀਕ ਹੈ, ਚਲੋ ਅਸੀਂ ਵੀ ਇਹ ਕਰਾਂਗੇ ਤੁਹਾਡਾ ਗੀਤ ਹਿੱਟ ਹੋਵੇ, ਤੁਹਾਡੀ ਆਵਾਜ਼ ਹੈ ਜਿਹੜੀ ਉੱਥੇ ਤੱਕ ਪਹੁੰਚੇ, ਸਿੱਧੂ ਬਾਈ ਮੂਸੇ ਵਾਲੇ ਦੇ ਰੂਹ ਤੱਕ ਪਹੁੰਚੇ।
ਹਾਂਜੀ, ਤੇ thank you so much ਜੀ। ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਇਹੀ ਅਪੀਲ ਸਾਰਿਆਂ ਨੂੰ ਕਰਨਾ ਚਾਹੁੰਦਾ ਕਿ ਇਹ ਗਾਣਾ ਜਿਹੜਾ ਆਪਾਂ ਬਾਈ ਨੂੰ ਡੈਡੀਕੇਟ ਕੀਤਾ, ਬਾਈ ਦੇ ਹੱਕ 'ਚ ਗਾਇਆ, ਬਾਈ ਨੂੰ ਇੱਕ ਸ਼ਰਧਾਂਜਲੀ ਦਿੱਤੀ ਆ। ਤੇ ਜੇਕਰ ਤੁਹਾਨੂੰ ਵੀ ਲੱਗਦਾ ਕਿ ਇਹ ਸ਼ਰਧਾਂਜਲੀ ਆ ਤਾਂ ਤੁਸੀਂ ਵੀ ਸਾਰਿਆਂ ਨੇ ਸ਼ੇਅਰ ਕਰਨੀ ਆ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨੀ ਆ, ਵੱਧ ਤੋਂ ਵੱਧ ਆਪਣਾ ਗਾਣਾ ਸ਼ੇਅਰ ਕਰਨਾ ਜਦੋਂ ਆ ਗਏ ਜੀ। ਤੇ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਹੀ ਆਪਾਂ ਅਪਡੇਟ ਦੇਵਾਂਗੇ ਕਿ ਕਦੋਂ ਗਾਣਾ ਆਊਗਾ ਤੇ ਕਦੋਂ ਆਪਾਂ ਰਿਲੀਜ਼ ਕਰਾਂਗੇ ਜੀ।
ਠੀਕ ਹੈ, ਤਾਂ ਤੁਸੀਂ ਦੇਖਿਆ ਬਾਈ ਦੇ ਜਜ਼ਬਾਤ ਅੱਖਾਂ 'ਚ ਤੁਸੀਂ ਦੇਖ ਰਹੇ ਸੀ, ਕਲੋਜ਼ ਕਰਕੇ ਵੀ ਦਿਖਾਇਆ ਸੀ। ਤੇ ਬਾਈ ਜਿਹੜਾ ਗੀਤ ਗਾਇਆ, ਗੀਤ ਗਾਉਂਦੇ ਗਾਉਂਦੇ ਵੀ ਬਾਈ ਇਮੋਸ਼ਨਲ ਹੋ ਗਿਆ ਸੀਗਾ। ਤੇ ਬਾਈ ਇਹਦੇ ਸ਼ੇਅਰ ਜ਼ਰੂਰ ਕਰਿਓ, ਸਾਡੀ ਇਹ ਰਿਕੁਐਸਟ ਹੈ ਕਿ ਬਾਈ ਦਾ ਨਾਮ ਕੀ ਦੱਸਿਆ? ਅਲਫਾਜ਼, ਹੁਸਨ ਅਲਫਾਜ਼।
ਹੁਸਨ ਅਲਫਾਜ਼ ਜੀ।
ਹੁਸਨ ਅਲਫਾਜ਼ ਦੇ ਬਹੁਤ ਹੀ ਸੋਹਣੇ ਅਲਫਾਜ਼ਾਂ ਦੇ ਵਿੱਚ ਜਿਹੜਾ ਗੀਤ ਸਾਨੂੰ ਸੁਣਾਇਆ ਤੇ 1-1.5 ਮਹੀਨੇ 'ਚ ਰਿਲੀਜ਼ ਵੀ ਹੋਇਆ ਜਾਣਾ। ਜਦੋਂ ਰਿਲੀਜ਼ ਹੋਇਆ ਸੀ ਫਿਰ ਅਸੀਂ ਤੁਹਾਨੂੰ ਇਹ ਚੈਨਲ ਤੇ ਇੰਟੀਮੇਟ ਕਰਦਾ ਕਿ ਤੁਸੀਂ ਸੁਣਿਓ ਜ਼ਰੂਰ ਤੇ ਇਸ ਵੀਡੀਓ ਨੂੰ ਵੀ ਸ਼ੇਅਰ ਕਰੋ ਤਾਂ ਕਿ ਬਾਈ ਦਾ ਗਾਣਾ ਪ੍ਰਮੋਟ ਹੋਵੇ। ਦੇਖਦੇ ਹੋ ਤੁਹਾਡਾ ਆਪਣਾ ਚੈਨਲ Panj Pani Tv, ਮੈਂ Dev karan, ਕੈਮਰੇ ਦੇ ਪਿੱਛੇ ਸੁਨੀਲ ਮਹਿਰਾ। ਸਤਿ ਸ਼੍ਰੀ ਅਕਾਲ ਜੀ। ਤੈਨੂੰ ਮੈਂ ਲਿੰਕ ਸੈਂਡ ਕਰ ਦੂੰ, ਹੈਲੋ ਲਿਖ ਕੇ ਭੇਜੂਗਾ WhatsApp।